ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵੀਡੀਓ ਦੇਖ ਰਹੇ ਭੈਣ ਭਰਾਵਾਂ ਨੂੰ ਕੱਲ੍ਹ ਦੀ ਵੀਡੀਓ ਕਿੱਦਾਂ ਲੱਗੀ ਤੇ ਆਪਣੇ ਖੂਹ ਸਾਹਿਬ ਗੁਰੂ ਘਰ ਵਾਲੀ ਵੀਡੀਓ ਕਿੱਦਾਂ ਲੱਗੀ, ਇਹ ਕਮੈਂਟਾਂ 'ਚ ਥੋੜ੍ਹਾ ਜ਼ਰੂਰ ਜ਼ਿਕਰ ਕਰਿਓ, ਇਸ ਵੀਡੀਓ ਦੇ ਕਮੈਂਟਾਂ 'ਚ ਵੀ ਤੇ ਜਿਹੜੀ ਵੀਡੀਓ ਗੁਰਦੁਆਰਾ ਖੂਹ ਸਾਹਿਬ ਦੀ ਆ ਤੇ ਉਹਦੇ ਵੀਡੀਓ 'ਚ ਵੀ। ਤੇ ਬਾਕੀ ਆਪਾਂ ਜਿੱਦਾਂ ਤੁਹਾਨੂੰ ਪਤਾ ਹੈ ਸ਼੍ਰੀਨਗਰ ਪਹੁੰਚ ਗਏ ਸੀਗੇ। ਸ਼੍ਰੀਨਗਰ ਆਪਾਂ ਰੁਕੇ ਸੀਗੇ ਬਿਲਕੁਲ ਲਾਲ ਚੌਂਕ ਦੇ ਨਜ਼ਦੀਕ, ਯਾਨੀ ਕਿ ਮਸੀਂ 20-50 ਕੁ ਮੀਟਰ ਦੀ ਦੂਰੀ ਤੇ। ਤੇ ਥੱਲੇ ਉਤਰ ਕੇ ਪੌੜੀਆਂ ਤੋਂ ਛਾਲ ਮਾਰ ਕੇ ਲਾਲ ਚੌਂਕ ਜਾ ਪਹੁੰਚੀਦਾ। ਤੇ ਸ਼ਾਮੀਂ ਵੀ ਪੂਰਾ ਆਨੰਦ ਮਾਣਿਆ ਉੱਥੇ। ਤੇ ਅੱਜ ਆਪਾਂ ਸਾਰਾ ਸ਼੍ਰੀਨਗਰ ਘੁੰਮਾਂਗੇ ਜਿੰਨਾ ਹੋ ਸਕਿਆ ਤੇ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਜੋ ਜੀ, ਘੁੰਮਣ ਨਿਕਲਦੇ ਹਾਂ ਅੱਜ ਸ਼੍ਰੀਨਗਰ। ਸ਼੍ਰੀਨਗਰ ਦਾ ਦੇਖਦੇ ਹਾਂ ਅੱਜ ਝਾਕਾ ਬਾਕਾ, ਐਦਾਂ ਕਹਿ ਦੋ ਹੈ ਨਾ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਘੋੜਾ ਆਪਣਾ ਤਿਆਰ ਆ। ਅੱਜ ਸਮਾਨ ਆਪਾਂ ਬਾਹਲਾ ਨਹੀਂ ਲੱਦਿਆ, ਕੰਮ ਕੰਮ ਵਾਲਾ ਹੀ ਚੱਕਿਆ ਆ। ਤੇ ਅੱਜ ਘੁੰਮਣਾ ਆਪਾਂ ਸ਼੍ਰੀਨਗਰ, ਯਾਨੀ ਕਿ ਕਸ਼ਮੀਰ ਦੀ ਰਾਜਧਾਨੀ, ਜੰਮੂ ਤੇ ਕਸ਼ਮੀਰ ਦੀ ਰਾਜਧਾਨੀ ਸ਼ਹਿਰ ਸ਼੍ਰੀਨਗਰ। ਤੇ ਮੈਂ ਕਿਹਾ ਪਹਿਲਾਂ ਕੱਲ੍ਹ ਵੀ ਭੁੱਖੇ ਰਹਿ ਗਏ ਸੀਗੇ, 5:30 ਵਜੇ ਜਾ ਕੇ ਰੋਟੀ ਖਾਧੀ ਆ। ਰੋਟੀ ਕਾਹਦੀ, ਇੱਥੇ ਨਾਨ ਖਾਧੇ ਸੀ ਆ ਕੇ। ਤੇ ਇੱਥੇ ਨਾਨਾਂ ਵਾਲਾ ਆ ਆਪਣੇ ਬਾਬੇ ਦੀ ਹੱਟੀ, ਅੰਮ੍ਰਿਤਸਰੀ ਕੁਲਚਾ, ਲਾਲ ਚੌਂਕ। ਤੇ ਆ ਜਾਓ ਤੇ ਹੁਣ ਪਹਿਲਾਂ ਇੱਕ ਪਲੇਟ ਨਾਨਾਂ ਦੀ ਛਕਦੇ ਆ, ਫੇਰ ਘੁੰਮਦੇ ਆ ਸ਼੍ਰੀਨਗਰ। ਲਓ ਜੀ, ਨਾਨ ਖਾ ਕੇ ਆਪਾਂ ਛੱਡੀਆਂ ਥੋੜ੍ਹੀਆਂ ਜਿਹੀਆਂ ਲਗਾਮਾਂ ਘੋੜੇ ਦੀਆਂ। ਤੇ ਆਹ ਆਇਆ ਜੀ ਲਾਲ ਚੌਂਕ ਸ਼੍ਰੀਨਗਰ ਦਾ। ਤੇ ਇੱਥੇ ਰੌਣਕ ਬਹੁਤ ਹੁੰਦੀ ਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਪਰ ਈਦ ਕਰਕੇ ਨਹੀਂ ਰੌਣਕ ਹੈਗੀ। ਦੁਕਾਨਾਂ ਦਕੂਨਾਂ ਸਾਰੀਆਂ ਬੰਦ ਆ, ਇਹ ਕੱਲ੍ਹ ਤੋਂ ਬਾਅਦ ਖੁੱਲਣੀਆਂ ਆ। ਤੇ ਪਬਲਿਕ ਵੀ ਕੱਲ੍ਹ ਤੋਂ ਬਾਅਦ ਹੀ ਇੱਥੇ ਰਸ਼ ਪੈਣਾ। ਇੱਥੇ ਕਹਿੰਦੇ ਵੀ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਜਾਣੀ। ਸੋਹਣਾ ਮਾਹੌਲ ਬਣਦਾ ਸ਼ਾਮ ਨੂੰ। ਕੱਲ੍ਹ ਆਪਾਂ ਸ਼ਾਮੀਂ ਇੱਥੇ ਆਏ ਸੀਗੇ, ਆਏ ਕਾਹਦੇ, ਰਹਿੰਦੇ ਇੱਥੇ ਆਪਾਂ ਕੱਲ੍ਹ ਦੇ, ਇੱਥੇ ਹੀ ਆ ਟਿਕਾਣਾ ਆਪਣਾ। ਤੇ ਆਹ ਦੇਖ ਲਓ ਜੀ ਲਾਲ ਚੌਂਕ, ਸਾਹਮਣੇ ਤਸਵੀਰਕਾਰੀਆਂ ਹੋ ਰਹੀਆਂ ਆ। ਆਹ ਆ ਜੀ ਲਾਲ ਚੌਂਕ ਸ਼੍ਰੀਨਗਰ। ਮੈਂ ਕਿਹਾ ਜੀ ਡਲ ਲੇਕ ਤੇ ਨਜ਼ਾਰਾ ਆਉਂਦਾ ਸ਼ਾਮ ਦੇ ਟਾਈਮ, ਇਸ ਕਰਕੇ ਮੈਂ ਕਿਹਾ ਚਲੋ ਸ਼੍ਰੀਨਗਰ ਘੁੰਮਦੇ ਆ। ਈਦ ਦਾ ਤੇ ਦੂਜਾ ਦਿਨ ਆ, ਇੱਥੇ ਸਾਰੀਆਂ ਦੁਕਾਨਾਂ ਸ਼ਾਪਾਂ ਬੰਦ ਆ, ਵੀ ਟ੍ਰੈਫਿਕ ਘੱਟ ਹੋਊਗਾ। ਤੇ ਇਸ ਕਰਕੇ ਮੈਂ ਕਿਹਾ ਸ਼ਹਿਰ ਘੁੰਮਿਆ ਜਾਵੇ, ਕਿਉਂਕਿ ਵਿਹਲੇ ਬਹਿ ਕੇ ਵੀ ਆਪਾਂ ਕੀ ਕਰਨਾ ਸੀਗਾ, ਕਮਰੇ 'ਚ ਵੀ ਕਿਹੜਾ ਦਿਲ ਲੱਗਣਾ ਸੀਗਾ। ਇਸ ਕਰਕੇ ਮੈਂ ਕਿਹਾ ਸ਼੍ਰੀਨਗਰ ਘੁੰਮਦੇ ਆ ਜੀ।
ਇਹ ਆ ਜੀ ਸ਼੍ਰੀਨਗਰ ਦਾ ਮੁਨਵਰ ਚੌਂਕ। ਲਓ ਜੀ, ਆਪਾਂ ਕਿਹਾ ਸੀਗਾ ਵੀ ਸ਼ਾਮ ਨੂੰ ਹੀ ਰੌਣਕਾਂ ਹੁੰਦੀਆਂ ਆ ਆਪਣੇ ਡਲ ਲੇਕ ਤੇ, ਇਸ ਕਰਕੇ ਸ਼ਹਿਰ ਦਾ ਗੇੜਾ ਦਿੰਨੇ ਆ। ਸ਼ਹਿਰ ਯਾਨੀ ਕਿ ਆਪਾਂ 20-25 ਕਿਲੋਮੀਟਰ ਗਾਹ ਲਿਆ ਆ ਤੇ ਘੁੰਮਦੇ ਘੁਮਾਉਂਦੇ ਤੇ ਹੁਣ ਇੱਕ ਆ ਬਾਗ ਏ ਸ਼ਗੁਫਾ ਆ, ਇਹ ਦੇਖਦੇ ਆ। ਤੇ ਇੱਥੇ ਦੋ ਬਾਗ ਮਸ਼ਹੂਰ ਆ ਆਪਣੇ, ਸ਼ਾਲੀਮਾਰ ਬਾਗ ਤੇ ਨਿਸ਼ਾਤ ਬਾਗ, ਉਹ ਡਲ ਲੇਕ ਦੇ ਲਾਗੇ ਹੀ ਆ। ਤੇ ਬਾਕੀ ਆ ਜਾਓ, ਇਹ ਬਾਗ ਦੇ ਦੇਖਦੇ ਆ ਅੰਦਰ ਜਾ ਕੇ ਕੀ ਖੂਬਸੂਰਤੀ ਆ, ਕਿੱਦਾਂ ਆ ਨਾ। ਬਾਗ ਏ ਸ਼ਗੁਫਾ ਸ਼੍ਰੀਨਗਰ, ਬਾਗ ਏ ਸ਼ਗੁਫਾ। ਆ ਜਾਓ ਜੀ। ਇੱਧਰ ਨਿਆਣੇ ਆ, ਕਰਦੇ ਆ ਮਸਤੀ ਪੂਰੀ। ਈਦ ਆ, ਛੁੱਟੀਆਂ ਚੱਲਦੀਆਂ ਆ, ਸਾਰਿਆਂ ਨੇ ਨਵੇਂ ਕੱਪੜੇ ਪਾਏ ਆ ਸੋਹਣੇ ਸੋਹਣੇ। ਇੱਕ ਆਪਾਂ ਜਾਣਕਾਰੀ ਦਿੰਨੇ ਆ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਕਸ਼ਮੀਰ ਆਉਣ ਵਾਲੇ ਆ, ਜਿਹੜਾ ਟਿਊਲਿਪ ਗਾਰਡਨ ਆ ਜੀ, ਹੈ ਨਾ, ਉਹ ਅਪ੍ਰੈਲ ਦੇ ਵਿੱਚ ਓਪਨ ਹੁੰਦਾ ਆ, ਅਪ੍ਰੈਲ ਦੀ 14-15 ਤਰੀਕ ਦੇ ਲਾਗੇ ਛਾਗੇ। ਤੇ ਕਹਿੰਦੇ ਉਹ 15 ਕੁ ਦਿਨਾਂ ਲਈ ਬਸ ਓਪਨ ਹੁੰਦਾ ਆ। ਤੇ ਉਹ ਕਹਿੰਦੇ ਦੇਖਣ ਵਾਲਾ ਹੀ ਨਜ਼ਾਰਾ ਹੁੰਦਾ ਜੀ। ਜਿੰਨੀ ਯਾਨੀ ਕਿ ਇੱਥੇ ਗੱਲਬਾਤ ਉਹਦੇ ਬਾਰੇ ਆਪਾਂ ਨੂੰ ਸੁਣਨ ਨੂੰ ਮਿਲੀ ਆ ਵੀ ਇੱਦਾਂ ਲੱਗਦਾ ਯਾਰ ਅਪ੍ਰੈਲ 'ਚ ਕਿਉਂ ਨਹੀਂ ਆਏ। ਅਪ੍ਰੈਲ 'ਚ ਹੁੰਦਾ ਜੀ ਓਪਨ ਉਹ। ਜੇ ਕਿਸੇ ਨੇ ਉਹਦਾ ਆਨੰਦ ਮਾਣਨਾ ਹੋਵੇ ਕਸ਼ਮੀਰ ਆ ਕੇ, ਸ਼੍ਰੀਨਗਰ ਆ ਕੇ, ਤਾਂ ਅਪ੍ਰੈਲ ਮਹੀਨੇ ਆਵੇ ਜੀ। ਫੇਰ ਜਿਹਦੇ ਉੱਥੇ ਫੁੱਲ ਹੀ ਫੁੱਲ, ਫੇਰ ਲੱਗਦਾ ਆ ਜਿੱਦਾਂ ਆਪਾਂ ਕਹਿੰਦੇ ਜੀ ਕਸ਼ਮੀਰ ਜੰਨਤ ਆ ਕਹਿੰਦੇ ਜੀ। ਇਹ ਆਪਾਂ ਸ਼੍ਰੀਨਗਰ ਦਾ ਜਿਹੜਾ ਮੋਟਾ ਮੋਟਾ ਜਿਹਾ ਗੇੜਾ ਦੇ ਰਹੇ ਸੀਗੇ, ਕਦੀ ਸ਼ਹਿਰ ਦੇ ਵਿੱਚ ਨੂੰ ਤੇ ਕਦੀ ਸ਼ਹਿਰ ਦੇ ਬਾਹਰ ਨੂੰ, ਵੀ ਟਾਈਮ ਸਮਾਂ ਲੰਘਾਉਣ ਲਈ ਵੀ ਉੱਥੇ ਕਮਰੇ 'ਚ ਬੈਠਿਆਂ ਨੇ ਵੀ ਕੀ ਕਰਨਾ ਸੀਗਾ। ਤੇ ਆਪਾਂ ਘੁੰਮਦੇ ਘੁਮਾਉਂਦੇ ਬਾਗ ਏ ਸ਼ਗੁਫਾ ਪਹੁੰਚੇ ਆ। ਤੇ ਬਾਗ ਏ ਸ਼ਗੁਫਾ ਇੱਥੇ ਦਾ ਕੋਈ ਇੰਨਾ ਮਸ਼ਹੂਰ ਨਹੀਂ ਹੈਗਾ, ਪਰ ਫੇਰ ਵੀ ਪਬਲਿਕ ਕਾਫੀ ਐ ਇਸੇ ਟਾਈਮ ਤੇ। ਸ਼ਾਮ ਨੂੰ ਤਾਂ ਇਹ ਹਰਿਆ ਭਰਿਆ ਹੁੰਦਾ ਹੋਣਾ ਆ ਜ਼ਿਆਦਾ। ਇਸ ਟਾਈਮ ਹੀ ਵਾਹਵਾ ਬੈਠੇ ਆ ਤੇ ਜੋੜੇ ਬੈਠੇ ਆ। ਤੇ ਆਪਣੇ ਬਾਕੀ ਮਸ਼ਹੂਰ ਜਿਹੜੇ ਬਾਗ ਆ ਇੱਥੇ ਦੇ, ਉਹ ਆਪਣੇ ਨਿਸ਼ਾਤ ਬਾਗ ਤੇ ਸ਼ਾਲੀਮਾਰ ਬਾਗ, ਉਹ ਆਪਣੇ ਪੈਂਦੇ ਆ ਡਲ ਝੀਲ, ਡਲ ਲੇਕ ਦੇ ਲਾਗੇ ਬਿਲਕੁਲ। ਤੇ ਉਹਨਾਂ ਦਾ ਵੀ ਆਨੰਦ ਮਾਣਾਂਗੇ ਆਪਾਂ। ਪਹਿਲਾਂ ਇੱਧਰ ਮੈਂ ਕਿਹਾ ਆਨੰਦ ਮਾਣ ਲਈਏ, ਠੀਕ ਹੈ ਜੀ। ਤੇ ਮੋਟਾ ਮੋਟਾ ਇਹਨੂੰ ਐਕਸਪਲੋਰ ਕਰਦੇ ਆ, ਬਾਕੀ ਫੇਰ ਦੇਖਦੇ ਆ। ਉਹ ਉੱਧਰ ਪਹਾੜਾਂ ਵੱਲ ਵੀ ਚੜ੍ਹਨਾ ਆ ਕੱਲ੍ਹ ਨੂੰ। ਅੱਜ ਮਾਣਨਾ ਜਿੰਨਾ ਕੁ ਆਨੰਦ ਮਾਣਨਾ, ਕੱਲ੍ਹ ਨੂੰ ਢਿੱਲੀ ਵੀ ਨਿਕਲਣੀ ਆ ਰੁੜਕੀ ਵਾਲਿਆ। ਲੈ ਤਾਂ ਨਿਆਣੇ ਰੇਸਾਂ ਲਾਉਂਦੇ। ਉੱਦਾਂ ਯਾਰ ਹੈ ਖੂਬਸੂਰਤ ਆ, ਸਹੀ ਕਹਿੰਦੇ ਆ ਕਸ਼ਮੀਰ। ਓਏ ਹੋਏ ਹੋਏ, ਦੇਖੋ ਜੀ, ਹੈ ਕਿ ਨਹੀਂ ਨਜ਼ਾਰਾ ਵੱਜਦਾ ਪੂਰਾ, ਹਨਾ।
ਇਹ ਸੀਗਾ ਜੀ ਮੋਟਾ ਮੋਟਾ ਝਾਕਾ ਮੈਂ ਤੁਹਾਡੇ ਨਾਲ ਸਾਂਝਾ ਕਰ ਲਿਆ। ਬਾਕੀ ਆਪਾਂ ਆਪ ਜਿਹੜਾ ਆਨੰਦ ਮਾਣਨਾ ਸੀ ਉਹ ਮਾਣ ਲਿਆ ਆ। ਬਾਕੀ ਘੋੜਿਆ ਸ਼੍ਰੀਨਗਰ ਦਾ ਬਾਗ ਏ ਸ਼ਗੁਫਾ ਦੇਖ ਲਿਆ ਆਪਾਂ। ਹੁਣ ਚੱਲਦੇ ਆਂ ਜੀ ਆਪਾਂ ਸ਼ਾਲੀਮਾਰ ਬਾਗ। ਸ਼ਾਲੀਮਾਰ ਬਾਗ ਹੈਗਾ ਡਲ ਲੇਕ ਦੇ ਲਾਗੇ। ਸ਼ਾਲੀਮਾਰ ਬਾਗ ਤਾਂ ਵੈਸੇ ਆਪਾਂ ਨੂੰ ਹੱਲੇ ਹੈਗਾ ਆ 3-4 ਕਿਲੋਮੀਟਰ, ਪਰ ਇੱਥੇ ਕੁ ਆ ਕੇ ਆ ਬੜਾ ਖੂਬਸੂਰਤ ਜਿਹਾ ਲੱਗਾ ਸਥਾਨ। ਕਿਸੇ ਨੇ ਬੜੀ ਸੋਹਣੀ ਬਣਦੀ ਸੀ ਯਾਰ। ਮੈਂ ਕਿਹਾ ਇੱਥੇ ਵੀ ਆਨੰਦ ਮਾਣੀਏ। ਦੇਖੋ ਜੀ ਨਜ਼ਾਰਾ ਵੱਜਦਾ ਕਿ ਨਹੀਂ ਪੂਰਾ। ਤੇ ਇਦਾਂ ਹੀ ਇੱਧਰ ਆ, ਇਹ ਰੋਡ ਦੇ ਉੱਪਰ ਹੀ ਸੀਗਾ। ਇਹ ਆਪਣੇ ਡਲ ਲੇਕ ਦੇ ਉੱਤੋਂ ਦੀ ਪੁਲ ਆ ਜਿਹੜਾ ਆਪਣੇ, ਹਾਏ ਹਾਏ ਹਾਏ, ਨਜ਼ਾਰਾ ਆ ਰੁੜਕੀ ਵਾਲਿਆ। ਲਓ ਜੀ, ਪਹੁੰਚ ਗਏ ਸ਼ਾਲੀਮਾਰ ਬਾਗ। ਇੱਥੇ ਵੀ ਵਾਧੂ ਰੌਣਕ ਆ, ਵਾਧੂ ਕਹਿੰਦੇ ਹੁੰਦੇ ਇਹਨੂੰ। ਤਸਵੀਰਕਾਰੀਆਂ ਜ਼ੋਰਾਂ ਤੇ ਆ। ਤੇ ਇਹ ਡਲ ਝੀਲ ਦੇ ਲਾਗੇ ਹੋਣ ਦੇ ਕਾਰਨ ਵੀ ਰੌਣਕ ਜ਼ਿਆਦੀ ਆ, ਕਿਉਂਕਿ ਸਾਰੇ ਘੁੰਮਣ ਫਿਰਨ ਆਏ ਇੱਧਰ ਨੂੰ ਆ ਜਾਂਦੇ ਹੋਣੇ ਆ। ਬਾਕੀ ਨਿਆਣੇ ਦਾ ਪੂਰਾ ਨਜ਼ਾਰਾ ਲੈਂਦੇ ਯਾਰ। ਅਸਲੀ ਆਨੰਦ ਜ਼ਿੰਦਗੀ ਦਾ ਆ ਕਿ ਨਹੀਂ ਜੀ? ਕੋਈ ਫਿਕਰ ਨਹੀਂ। ਦੇਖੋ ਤਾਂ ਇਹਨਾਂ ਨੂੰ ਕਿੱਥੋਂ ਗਰਮੀ ਲੱਗ ਜਾਊਗੀ। ਉਹ ਡਿੱਗ ਪਿਆ ਉਹਦੇ। ਇਹ ਚੈੱਕ ਗੋਲ। ਵੀ ਸੋਹਣਾ ਮਾਹੌਲ ਆ ਯਾਰ, ਇੱਥੇ ਆ ਕੇ ਲੱਗਦਾ ਆ ਦਿਲ। ਵਧੀਆ ਯਾਰ, ਸੋਹਣਾ ਆ। ਕਿਤੇ ਗੇੜਾ ਵੱਜੇ ਤਾਂ ਆਨੰਦ ਮਾਣਨ ਜ਼ਰੂਰ ਆਇਓ। ਬਾਕੀ ਆਉਂਦੇ ਹੀ ਹੋਣੇ ਜਿਹੜੇ ਸ਼੍ਰੀਨਗਰ ਆਉਂਦੇ ਆ। ਮੈਂ ਹੀ ਰੁੜਕੀ ਵਾਲਿਆ ਪਹਿਲਾਂ ਆਇਆ ਕਿ ਪਹਿਲੀ ਵਾਰੀ ਆਏ ਕਰਕੇ ਆਪਾਂ ਨੂੰ ਚਾਅ ਚੜ੍ਹਿਆ ਆ। Keep your garden clean. ਮੈਂ ਤਾਂ ਦੇਖਦਾ ਆਨੰਦ ਮਾਣਦੇ ਕਿ ਨਹੀਂ। ਆਹ ਦੇਖੋ ਤਾਂ ਕਲੀਕਾਰੀ ਕੀਤੀ, ਕਲਾਕਾਰੀ ਦਿਲ ਦੇ ਸ਼ੇਪ ਦੇ ਵਿੱਚ ਲਾਇਓ ਫੁੱਲ। ਸਾਹਮਣੇ ਪਹਾੜ, ਆਨੰਦ ਹੀ ਆਨੰਦ ਆ। ਵਾਹ, ਇਹ ਗੱਲ ਮੂੰਹ ਚੋਂ ਨਿਕਲਦੀ ਰਹਿੰਦੀ, ਗੱਲ ਹੀ ਨਹੀਂ ਆਉਂਦੀ ਕੋਈ ਯਾਰ, ਕਰੀਏ ਕੀ। ਕਮਲ ਕੁੱਟਣ ਨੂੰ ਬਥੇਰੇ ਆ, ਪਰ ਉਹ ਵੀਡੀਓ ਦੇ ਵਿੱਚ ਚੱਲਣਾ ਨਹੀਂ ਹੈਗਾ ਕਮਲ ਪੁਣਾ।
ਬਾਕੀ ਜੋ ਕੁਛ ਦਿਖਦਾ ਤੁਹਾਨੂੰ ਦਿਖਾਲਦੇ ਰਹਿੰਦੇ ਆ। ਬਾਕੀ ਆਪਾਂ ਨੂੰ ਹੁਣ 1 ਘੰਟੇ ਦੇ ਲਾਗੇ ਛਾਗੇ ਹੋ ਗਿਆ ਜੀ ਸ਼ਾਲੀਮਾਰ ਬਾਗ ਘੁੰਮਦਿਆਂ ਨੂੰ, ਤੇ ਇਸ ਕਰਕੇ ਘੋੜਾ ਆਪਾਂ ਜਿੱਥੇ ਲਾ ਕੇ ਆਏ ਆ ਲੋਕ, ਉਹ ਅਗਲੇ ਨੇ ਕਿਹਾ ਆ ਵੀ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਵੀਰੇ, ਖੜਾ ਭਾਵੇਂ ਕਰ ਜਾ ਇੱਥੇ। ਤੇ ਇਸ ਕਰਕੇ ਆਨੰਦ ਤਾਂ ਬਹੁਤ ਆ ਰਿਹਾ ਸੀਗਾ ਇੱਥੇ ਤੇ, ਪਰ ਹੁਣ ਸੋਚਦੇ ਆ ਬਈ ਘੋੜਾ ਚੱਕ ਕੇ ਇੱਕ ਵਾਰੀ ਨਿਸ਼ਾਂਤ ਬਾਗ ਵੱਲ ਨੂੰ ਚੱਲਦੇ ਆ, ਉੱਥੇ ਜਾ ਕੇ ਦੇਖਦੇ ਆ ਜੇ ਕੋਈ ਬੰਦਾ ਵਧੀਆ ਮਿਲ ਗਿਆ ਘੋੜਾ ਸਾਈਡ ਤੇ ਲਾਉਣ ਨੂੰ, ਤਾਂ ਉੱਥੇ ਫਿਰ 1.5-2 ਘੰਟੇ ਆਨੰਦ ਮਾਣਾਂਗੇ। ਠੀਕ ਆ ਜੀ, ਇਹ ਆ ਜੀ ਸ਼ਾਲੀਮਾਰ ਬਾਗ ਜਿਹੜਾ ਆਪਾਂ ਤੁਹਾਨੂੰ ਦਿਖਾ ਲਿਆ ਵੀਡੀਓ ਜਰੀਏ। ਤੇ ਬਾਕੀ ਹੁਣ ਘੋੜਾ ਚੱਕ ਕੇ ਆਪਣਾ ਪਹੁੰਚਦੇ ਆ ਜੀ ਨਿਸ਼ਾਂਤ ਬਾਗ। ਪਰਲੀ ਸਾਈਡ ਜੀ ਡਲ ਲੇਕ ਦਾ ਨਜ਼ਾਰਾ ਤੇ ਇਧਰ ਟ੍ਰੈਫਿਕ ਦਾ ਜਾਮ ਵੇਖ ਲਓ ਕਿੰਨਾ ਲੱਗਾ ਆ। ਤੇ ਇਹ ਆਪਾਂ ਪਹੁੰਚੇ ਆ ਜੀ ਨਿਸ਼ਾਂਤ ਗਾਰਡਨ। ਨਿਸ਼ਾਂਤ ਗਾਰਡਨ ਆਪਾਂ ਪਹੁੰਚ ਗਏ ਆ ਤੇ ਜਾਮ ਬਹੁਤ ਲੱਗਾ ਪਰ ਬਾਕੀ ਦੇਖਦੇ ਆ ਐਂਟਰੀ ਇਹਦੀ ਕਿੱਥੋਂ ਆ, ਪਤਾ ਕਰਦੇ ਆ। ਲਓ ਜੀ, ਆਪਾਂ ਪਹੁੰਚ ਗਏ ਆ ਜੀ ਮੁਗਲ ਗਾਰਡਨ ਨਿਸ਼ਾਂਤ। ਤੇ ਇੱਧਰ ਆਪਣਾ ਘੋੜਾ ਲਾਤਾ ਆ ਆਪਾਂ, ਪਰ ਡਰੇ ਰਹਿੰਦਾ ਆ ਕੋਈ ਗਲਤ ਨਾ ਕਰ ਜਾਵੇ ਯਾਰ ਘੋੜੇ ਨਾਲ। ਤੇ ਇੱਥੇ ਰਸ਼ ਬਹੁਤ ਹੈ, ਪਰ ਬਹੁਤ ਜ਼ਿਆਦਾ ਰਸ਼ ਹੈ, ਜਿਹਨੂੰ ਕਹਿ ਦਈਏ ਹੱਦੋਂ ਵੱਧ ਗਏ। ਦੇਖੋ, ਆ ਜਾਓ, ਟਿਕਟ ਲੈ ਲਈ ਆ ਆਪਾਂ। ਨਿਸ਼ਾਂਤ ਗਾਰਡਨ ਜੀ, ਇਹਨਾਂ ਦੋਨਾਂ ਗਾਰਡਨਾਂ ਦੀ, ਜਿਹੜਾ ਪਹਿਲਾਂ ਤੁਸੀਂ ਗਾਰਡਨ ਦੇਖ ਕੇ ਹਟੇ ਆ, 25-25 ਰੁਪਈਏ ਟਿਕਟ ਆ। ਤੇ ਆਹ ਐਂਟਰੀ ਹੈ ਇਹਦੀ ਬਸ ਥੱਲੇ। ਇਹ ਥੋੜ੍ਹਾ ਜਿਹਾ ਉਹਨੂੰ ਵੀ ਖੂਬਸੂਰਤ ਆ, ਥੋੜ੍ਹਾ ਜਿਹਾ ਉਚਾਈ ਤੇ ਆ ਤੇ ਖੂਬਸੂਰਤ ਬਹੁਤ ਆ ਤੇ ਆਨੰਦ ਉਹਦਾ ਪੂਰਾ ਵੱਜਦਾ। ਪਰ ਸਾਈਕਲ ਖੜਾ ਕਰਿਆ ਵੇ ਮੇਰੇ ਹਿਸਾਬ ਨਾਲ ਘੋੜਾ, ਆਟੋ ਊਟੋ 'ਚ ਆ ਜਾਵੇ, ਕਿਉਂਕਿ ਘੋੜੇ ਦੀ ਨਹੀਂ ਤਾਂ ਟੈਨਸ਼ਨ ਰਹਿੰਦੀ ਆ। ਓਏ ਹੋਏ ਹੋਏ, ਸਾਹਮਣੇ ਪਹਾੜ ਦੇਖੋ ਜੀ, ਤਸਵੀਰਕਾਰੀਆਂ ਜ਼ੋਰਾਂ ਤੇ ਆ ਤੇ ਪਬਲਿਕ ਬਹੁਤ ਆ, ਰਸ਼ ਦੇਖੋ ਕਿੰਨਾ ਆ। ਇੱਥੇ ਤਾਂ ਇੰਨਾ ਕੁ ਆਨੰਦ ਲੱਗਦਾ ਬਈ, ਦਰਖਤ ਬਹੁਤ ਆ ਕਰਕੇ ਨਾ, ਦੇਖੋ ਹਰਿਆਲੀ ਹਰਿਆਲੀ ਆ ਸਾਰੇ ਪਾਸੇ। ਇਹ ਗੱਲ ਬਹੁਤ ਵਧੀਆ ਲੱਗਦੀ ਆ ਆਪਾਂ ਨੂੰ ਇੱਥੇ ਲੱਗੀ ਆ ਕੇ ਕਸ਼ਮੀਰ 'ਚ, ਤੇ ਹਰਿਆਲੀ ਹਰਿਆਲੀ ਆ ਵੀ ਆਨੰਦ ਪੂਰਾ ਵੱਜਦਾ ਆ। ਕਦੀ ਬੰਦਾ ਪਹਾੜਾਂ ਵੱਲਾਂ ਤੇ ਕਦੀ ਦਰਖਤਾਂ ਵੱਲਾਂ ਤੇ ਕਦੀ ਪਾਣੀ ਦੇ ਝਰਨਿਆਂ ਵੱਲਾਂ ਦੇਖਦਾ ਰਹਿੰਦਾ ਆ ਤੇ ਮਨ ਨਹੀਂ ਭਰਦਾ ਹੈਗਾ।
ਰਕਬਾ ਇਹਦਾ ਵੀ ਕਾਫੀ ਆ ਬਈ ਬਾਗ ਦਾ, ਇਹ ਗਾਰਡਨ ਦਾ, ਜਾਣੀ ਕਾਫੀ ਦੂਰ ਤੱਕ ਆ। ਉਹ ਦੇਖ ਲਓ ਜਿਸ ਤੱਕ ਤੁਹਾਡੀ ਨਿਗਾਹ ਜਾਂਦੀ ਆ। ਵਧੀਆ ਵੀ ਜਾਣੀ ਕਿ ਦਿਹਾੜੀ ਇੱਕ ਗਾਰਡਨ 'ਚ ਤੇ ਦਿਹਾੜੀ ਇੱਕ ਗਾਰਡਨ 'ਚ ਨਿਕਲ ਸਕਦੀ ਆ ਸੌਖੀ ਬੰਦੇ ਦੀ, ਜੇ ਬੰਦੇ ਨੇ ਕੱਢਣੀ ਹੋਵੇ, ਚੰਗੀ ਤਰ੍ਹਾਂ ਐਨ ਆਨੰਦ ਮਾਣਨਾ ਹੋਵੇ ਜੇ। ਤੇ ਇੱਕ ਦਿਨ ਡਲ ਲੇਕ ਤੇ, ਯਾਨੀ ਕਿ ਕਸ਼ਮੀਰ ਦਾ, ਸ਼੍ਰੀਨਗਰ ਦਾ ਪਲਾਨ ਜੇ ਬਣਾ ਕੇ ਆਉਣਾ ਆ ਤਾਂ ਇੱਥੇ 4 ਕੁ ਦਿਨ ਰਹਿਣ ਦਾ ਕਰਕੇ ਆਵੇ ਵੀ 4 ਕੁ ਦਿਨ ਰਹਿ ਕੇ ਜਾਣਾ ਆ, ਆਉਣ ਜਾਣ ਵਾਲੇ ਦਿਨ ਵਿੱਚੋਂ ਦੇਵੇ ਕੱਢ। ਆਪਾਂ ਜਿੱਦਾਂ ਤੁਸੀਂ ਆਨੰਦ ਮਾਣੋ, ਨਾਲ ਨਾਲ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰੀ ਜਾਣੀਆਂ। ਆਪਾਂ ਇੱਦਾਂ ਲਾਲ ਕਿਲੇ ਦੇ, ਲਾਲ ਕਿਲਾ ਕਹਿ ਤਾ ਤਾਂ ਦਿੱਲੀ ਆ, ਲਾਲ ਚੌਂਕ ਦੇ ਲਾਗੇ ਰੁਕੇ ਆ ਆਪਾਂ। ਤੇ ਲਾਲ ਚੌਂਕ ਤੋਂ ਸ਼ਾਲੀਮਾਰ ਬਾਗ 14 ਕਿਲੋਮੀਟਰ ਹੈ ਜੀ। ਤੇ ਸ਼ਾਲੀਮਾਰ ਬਾਗ ਤੋਂ ਆਹ ਨਿਸ਼ਾਨ ਗਾਰਡਨ ਹੈਗਾ ਆ 3 ਕਿਲੋਮੀਟਰ ਦੀ ਦੂਰੀ ਤੇ। ਦੇਖੋ ਤਾਂ ਜੀ, ਵੱਜ ਰਹੀ ਆ ਪੂਰੀ ਮਸਤੀ। ਤੇ ਉਹ ਦੇਖੋ, ਪੂਰੀ ਮਸਤੀ ਵੱਜ ਰਹੀ ਹੈ ਨਾ। ਇਹ ਆਪਾਂ ਕਾਫੀ ਉਚਾਈ ਤੇ ਆ ਗਏ ਆ ਕਰਕੇ ਇੱਥੋਂ ਸਾਰਾ ਹੀ ਕਵਰ ਹੁੰਦਾ ਆ। ਉਹ ਪਰੇ ਦੂਰ ਤੁਹਾਨੂੰ ਡਲ ਝੀਲ ਵੀ ਦਿਖਦੀ ਆ। ਇੱਥੋਂ ਸਾਰਾ ਝਾਕਾ ਤੁਹਾਨੂੰ ਦਿਖਾ ਦੇਣਾ ਆਪਾਂ। ਇਸ ਤੋਂ ਹਾਲੇ ਉਦਾਂ ਵੈਸੇ ਹੋਰ ਵੀ ਉੱਪਰ ਉਚਾਈ ਹੈਗੀ ਆ। ਆਹ ਕਮਲਾ ਮੂੰਹ ਜਵਾਨੀ ਹੋਇਆ ਤੁਰਿਆ ਫਿਰਦਾ ਓਏ। ਆਹ ਮੂੰਹ ਜਵਾਨੀ ਹੋਇਆ ਫਿਰਦਾ। ਮੈਂ ਕਿਹਾ ਜੀ ਤੁਹਾਨੂੰ ਨਿਸ਼ਾਂਤ ਗਾਰਡਨ ਦੀ ਖੂਬਸੂਰਤੀ ਦਿਖਾ ਦਿੱਤੀ ਆ ਤੇ ਕਿੱਦਾਂ ਆ। ਤੇ ਹੁਣ ਆਪਾਂ ਤੁਹਾਨੂੰ ਡਲ ਲੇਕ ਲੈ ਕੇ ਚੱਲਦੇ ਆ ਤੇ ਡਲ ਲੇਕ ਵੀ ਆਨੰਦ ਮਾਣਦੇ ਆ ਥੋੜਾ ਜਿਹਾ। ਇੱਧਰ ਆ ਕਸ਼ਮੀਰੀ ਲਿਬਾਸ ਫੋਟੋਆਂ ਖਿਚਵਾਉਣ ਲਈ ਤੇ ਇੱਧਰ ਆਪਣੇ ਬੰਦੇ ਤੁਰੇ ਫਿਰਦੇ ਆ। ਡਲ ਲੇਕ ਤੇ ਰਸ਼ ਦੇਖ ਲਓ ਕਿੰਨਾ ਆ ਜੀ। ਆਪਾਂ ਆਹ ਲੇਕ ਦੇ ਨਾਲ ਨਾਲ ਹੀ ਘੋੜਾ ਭਜਾਉਂਦੇ ਆ ਰਹੇ ਆ। 14-15 ਕਿਲੋਮੀਟਰ ਦੀ ਰਾਈਡ ਦਾ ਸਵਾਦ ਹੀ ਆ ਗਿਆ। ਆਹ ਸਾਰੀ ਡਲ ਲੇਕ ਹੀ ਆ ਜੀ। ਤੇ ਹੌਲੀ ਹੌਲੀ ਆਪਾਂ ਸ਼ਿਕਾਰਿਆਂ ਦੇ ਲਾਗੇ ਜੇ ਪਹੁੰਚਦੇ ਆ ਤੇ ਤੁਹਾਨੂੰ ਦਿਖਾਲਦੇ ਆ ਸ਼ਿਕਾਰੇ ਉੱਥੇ, ਮਾਣਿਓ ਆਨੰਦ ਤੇ ਆਪਾਂ ਵੀ ਮਾਣਾਂਗੇ। ਇੱਧਰ ਫਿਸ਼ਿੰਗ ਵੀ ਜ਼ੋਰਾਂ ਤੇ ਚੱਲ ਰਹੀ ਆ। ਆਹ ਸਾਰੇ ਮੱਛੀਆਂ ਹੀ ਫੜ ਰਹੇ ਆ ਜਿਹੜੇ ਬੈਠੇ ਆ।
ਆਹਾ, ਆ ਵੀ ਉਧਰ ਉਹ ਸਾਰੇ ਤੇ ਇੱਧਰ ਖਾਣ ਪੀਣ ਦਾ ਆ। ਡਾਰ ਬ੍ਰਦਰ, ਸ਼ਾਹਦ ਬਾਰਬੀਕਿਊ। ਆਪਾਂ ਇੱਥੇ ਖਾਂਦੇ ਆ ਕੁਛ। ਲਓ ਜੀ, ਦੇਖੋ ਜੀ ਵੇ ਡਲ ਲੇਕ ਤੇ ਡਲ ਗੇਟ ਦਾ ਖੂਬਸੂਰਤ ਝਾਕਾ। ਆ ਜਿਹੜੇ ਆਪਣੇ ਵੀਰ ਘੁੰਮਣ ਫਿਰਨ ਆਉਂਦੇ, ਉਹਨਾਂ ਨੂੰ ਤਾਂ ਪਤਾ ਹੀ ਆ, ਜਾਂ ਜਿਹੜਾ ਮੇਰੇ ਵਰਗਾ ਪਹਿਲੀ ਵਾਰੀ ਆਇਆ ਆ, ਉਹਦੇ ਲਈ ਆ ਇਹ। ਆ ਜਿਹੜੇ ਬਣੇ ਹੋਏ ਆ ਨਾ ਇੱਥੇ, ਅੱਗੇ ਤਾਂ ਪਤਾ ਲੱਗ ਹੀ ਜਾਂਦਾ। ਰੁੜਕੀ ਵਾਲੇ ਬਾਰੇ ਦੱਸਣ ਦੀ ਵੀ ਨੀ ਲੋੜ ਹੈ ਜ਼ਿਆਦਾ, ਸਿਆਣਾ ਨਾ ਬਣ। ਚੱਲ ਦੱਸ ਦਿੰਦੇ ਆ। ਇਹ ਜਿਹੜੇ ਆ ਜੀ, ਇਹ ਸਟੈਂਡ ਆ, ਸ਼ਿਕਾਰਾ ਸਟੈਂਡ। ਤੇ 19 ਨੰਬਰ ਇਹ ਸ਼ਿਕਾਰਾ ਸਟੈਂਡ ਆ। ਤੇ ਇੱਧਰ ਜਿਹਨੇ ਬੁੱਲੇ ਵੱਢਣੇ ਆ ਕਿਸ਼ਤੀ 'ਚ ਬਹਿ ਕੇ, ਕਿਸ਼ਤੀ ਕਿਸ਼ਤੀ, ਸ਼ਿਕਾਰਾ ਸ਼ਿਕਾਰਾ, ਤੇ ਉਹ ਵੱਢ ਸਕਦਾ ਆ। ਬਾਕੀ ਪਤਾ ਕਰਦੇ ਆ ਵੀ ਇਹਦਾ ਹਿਸਾਬ ਕਿਤਾਬ ਕੀ ਆ। ਕਿੰਨਾ ਸੋਹਣਾ ਵਿਊ ਬਣਦਾ ਨਾ, ਆਲੇ ਦੁਆਲੇ ਪਹਾੜ, ਬਾਹਲੇ ਨਜ਼ਾਰੇਦਾਰ ਚੀਜ਼ ਆ ਓਏ। ਇਹਨਾਂ ਦਿਨਾਂ 'ਚ ਤਾਂ ਸ਼ਿਕਾਰਾ ਰਾਈਡ ਮਹਿੰਗੀ ਬਹੁਤ ਆ। ਤੇ ਹੁਣ ਇਹ ਕੰਮ ਮਹਿੰਗਾ ਹੀ ਹੁੰਦਾ ਜਾਣਾ ਆ, ਕਿਉਂਕਿ ਇੱਥੇ ਨੂੰ ਹੁਣ ਕਸ਼ਮੀਰ ਨੂੰ 3-4 ਮਹੀਨਿਆਂ ਤੱਕ ਟ੍ਰੇਨ ਵੀ ਚੱਲ ਪੈਣੀ ਆ। ਤੇ ਟ੍ਰੇਨ ਚੱਲਣ ਦੇ ਨਾਲ ਟੂਰਿਜ਼ਮ ਵੱਧ ਜਾਣਾ ਆ, ਇੱਥੇ ਵੱਧ ਟੂਰਿਸਟ ਆਉਣ ਲੱਗ ਪੈਣੇ ਆ। ਤੇ ਬਾਕੀ ਇਹਨਾਂ ਦਾ ਆਪਣਾ ਆਪਣਾ ਹਿਸਾਬ ਆ ਪੈਸਿਆਂ ਪੂਸਿਆਂ ਦਾ ਲੈਣ ਦਾ। ਇਹਨਾਂ ਦਾ ਕੁਛ ਨਹੀਂ ਪਤਾ ਕਦੋਂ ਇਹ ਘਟਾ ਦਿੰਦੇ ਆ ਤੇ ਕਦੋਂ ਵਧਾ ਦਿੰਦੇ ਆ। ਇੱਥੇ ਤਾਂ ਹੋਰ ਹੀ ਹਿਸਾਬ ਆ, ਉਹ ਗੇਟ 'ਚ ਨਹੀਂ ਆਉਂਦਾ ਹੈਗਾ। ਜਾਣੀ ਕਿ ਇਹ ਇਦਾਂ ਆ ਜਿੱਦਾਂ ਹੁਣ ਆਪਾਂ ਇਹਨਾਂ ਦਿਨਾਂ ਦੇ ਵਿੱਚ ਜੰਮੂ ਤੋਂ ਕਸ਼ਮੀਰ ਨੂੰ ਆਉਣਾ ਆ ਤੇ ਫੇਰ ਪੈਸੇ ਵੱਧ ਲੱਗਣੇ ਆ, ਕਸ਼ਮੀਰ ਤੋਂ ਜੰਮੂ ਵੱਲ ਨੂੰ ਜਾਣਾ ਆ ਫੇਰ ਘੱਟ ਲੱਗਣੇ ਆ। ਇਦਾਂ ਹੀ ਫੇਰ ਸਿਆਲਾਂ ਦੇ ਵਿੱਚ ਹੁੰਦਾ ਆ, ਜਦੋਂ ਤੁਸੀਂ ਜੰਮੂ ਤੋਂ ਆਉਣਾ ਆ ਫੇਰ ਘੱਟ ਲੱਗਣੇ ਆ, ਜਦੋਂ ਇੱਧਰੋਂ ਜਾਣਾ ਵੱਧ, ਜਾਣੀ ਉਲਟ ਕੰਮ ਹੁੰਦਾ ਇਹਨਾਂ ਦਾ। ਤੇ ਬਾਕੀ ਜੇ ਫ੍ਰੀ ਝੂਟਾ ਲੈਣਾ ਹੋਵੇ ਤਾਂ ਦਿਮਾਗ ਲੜਾ ਕੇ ਲਿਆ ਜਾ ਸਕਦਾ, ਸ਼ਿਕਾਰਾ ਦਾ ਰਾਈਡ ਕੀਤੀ ਜਾ ਸਕਦੀ ਆ, ਪਰ ਚੰਗਾ ਨਹੀਂ ਲੱਗਦਾ। ਆਪਾਂ ਮੈਂ ਕਿਹਾ ਸੋਚਿਆ ਛੱਡ ਪਰੇ, ਕਿਉਂਕਿ ਬਾਕੀ ਤੁਹਾਨੂੰ ਦੱਸਦੇ ਆ ਕਿਵੇਂ, ਕਿਉਂਕਿ ਉਹ ਜਿਹੜੇ ਦੂਰ ਤੁਹਾਨੂੰ ਦੀਂਹਦੇ ਜਿਹੜੇ ਕਿਸ਼ਤੀਆਂ ਜਿਹੇ ਵਾਲੇ ਘਰ ਜਿਹੇ ਹੁੰਦੇ ਆ, ਉਹ ਰੈਂਟ ਤੇ ਤੁਹਾਨੂੰ ਪਤਾ ਮਿਲਦੇ ਹੀ ਆ ਨਾ, ਜਿਹੜੇ ਘੁੰਮਣ ਫਿਰਨ ਆਉਂਦੇ ਉਹਨਾਂ ਨੂੰ ਪਤਾ ਹੀ ਆ ਇਹ। ਤੇ ਇੱਥੋਂ ਇਹਨਾਂ ਨਾਲ ਗੱਲ ਕਰ ਲਵੇ ਵੀ ਮੈਂ ਰੈਂਟ ਤੇ ਲੈਣਾ ਆ ਉਹ, ਤੇ 2 ਦਿਨਾਂ ਲਈ, 3 ਦਿਨਾਂ ਲਈ, ਤਾਂ ਇਹ ਤੁਹਾਨੂੰ ਦਿਖਾਲਣ ਲਈ ਲੈ ਜਾਂਦੇ ਆ। ਤੇ ਬਾਅਦ 'ਚ ਤੁਸੀਂ ਕਹਿ ਸਕਦੇ ਆ ਮੇਰੇ ਬਜਟ ਵਿੱਚ ਨਹੀਂ ਹੈਗਾ, ਵੀ ਮੇਰੇ ਪਸੰਦ ਨਹੀਂ। ਇਸ ਤਰ੍ਹਾਂ ਫ੍ਰੀ ਦੇ ਵਿੱਚ ਮਜ਼ਾ ਲਿਆ ਜਾ ਸਕਦਾ ਜੇ ਦਿਮਾਗ ਵਰਤੋ, ਪਰ ਉਹ ਸ਼ੈਤਾਨੀ ਜਿਹੀ ਹੋ ਜਾਂਦੀ, ਚੰਗਾ ਨਹੀਂ ਲੱਗਦਾ। ਇਸ ਕਰਕੇ ਆਪਾਂ ਕੈਂਸਲ ਕਰਤਾ ਉਹ ਕੰਮ। ਨਹੀਂ ਤਾਂ ਪਹਿਲਾਂ ਇੱਦਾਂ ਦੀਆਂ ਸ਼ੈਤਾਨੀਆਂ ਬਥੇਰੀਆਂ ਕਰਦੇ ਰਹੇ ਹਾਂ ਸਫ਼ਰ ਕਰਨ ਤੋਂ ਪਹਿਲਾਂ। ਬਾਕੀ ਤੁਸੀਂ ਆਨੰਦ ਮਾਣੋ। ਬਾਕੀ ਠੀਕ ਹੈ ਜੀ, ਨਜ਼ਾਰੇ ਆ। ਤੇ ਘੋੜਾ ਇੱਧਰ ਆਪਣਾ ਖੜਾ ਆ ਤੇ ਆਹ ਰੋਡ ਨਾਲ ਨਾਲ ਚੱਲਦਾ ਡਲ ਗੇਟ। ਜੇ ਤਾਂ ਆਪਾਂ ਯਾਨੀ ਕਿ ਗੱਡੀ ਯਾਨੀ ਕਿ ਸਾਲਮ ਕਰ ਲੈਂਦੇ ਆ, ਫੇਰ ਤਾਂ ਕੋਈ ਚੱਕਰ ਨਹੀਂ। ਜੇ ਗੱਡੀ ਸ਼ੇਅਰ ਕਰਕੇ ਆਉਂਦੇ ਆ, ਇਹਨਾਂ ਦਾ ਹਿਸਾਬ ਕਿਤਾਬ ਇਦਾਂ ਦਾ ਆ ਬਈ ਜੇ ਪਹਿਲੀ ਸੀਟ ਤੇ ਬੈਠਾ ਆ ਤਾਂ ਪੈਸੇ ਵੱਧ, ਜੇ ਗਭਲੀ ਸੀਟ ਤੇ ਬਹਿਣਾ ਆ ਤਾਂ ਥੋੜ੍ਹੇ ਜਿਹੇ ਉਦੋਂ ਘੱਟ, ਜੇ ਮਗਰਲੀ ਸੀਟ ਤੇ ਬਹਿਣਾ ਆ ਫੇਰ ਪੈਸੇ ਉਦੋਂ ਥੋੜ੍ਹੇ ਜਿਹੇ ਹੋਰ ਘੱਟ। ਯਾਨੀ ਕਿ ਪੈਸੇ ਵੀ ਸੀਟਾਂ ਦੇ ਹਿਸਾਬ ਨਾਲ ਲੈਂਦੇ ਆ, ਸਫ਼ਰ ਭਾਵੇਂ ਉਨਾ ਹੀ ਕਰਨਾ ਹੁੰਦਾ ਆ ਸਾਰੀਆਂ ਸਵਾਰੀਆਂ ਨੇ। ਇਹਨਾਂ ਦਾ ਗੇੜ ਪੈਸਿਆਂ ਵਾਲਾ ਹਿਸਾਬ 'ਚ ਨਹੀਂ ਆਉਂਦਾ ਹੈਗਾ। ਇੱਥੇ ਵੀ ਦੇਖਿਆ ਆਪਾਂ ਕਈਆਂ ਕੰਮਾਂ ਦੇ ਵਿੱਚ ਹਿਸਾਬ ਜਿਹਾ 'ਚ ਨਹੀਂ ਆਉਂਦਾ ਗੇੜ। ਸਾਈਕਲ ਟਰੈਕ ਬਣਾਇਆ ਆ। ਸਾਈਕਲ ਟਰੈਕ ਹਮੇਸ਼ਾ ਜਿੱਥੇ ਵੀ ਹੁੰਦਾ ਗ੍ਰੀਨ ਕਲਰ ਦਾ ਹੀ ਮਿਲਦਾ ਆ ਆਪਾਂ ਨੂੰ, ਜਿੰਨਾ ਕੁ ਆਪਾਂ ਆ ਘੁੰਮੇ ਆ। ਤੇ ਬਾਕੀ ਹੋ ਸਕਦਾ ਬਾਹਰਲੀਆਂ ਕੰਟਰੀਆਂ 'ਚ ਵੀ ਇਹੀ ਕਲਰ ਹੋਵੇ। ਬਾਹਰ ਆਪਾਂ ਹਲੇ ਕਿਹੜਾ ਗਏ ਆ ਰੁੜਕੀ ਵਾਲਿਆ। ਤੇ ਇੱਥੇ ਚਲਾਉਂਦੇ ਆ ਸਾਈਕਲ ਹੁਣ ਥੋੜਾ ਜਿਹਾ। ਬਸ ਆਪਾਂ ਲਾਲ ਚੌਂਕ ਪਹੁੰਚ ਚੱਲੇ ਆ, 1.5 ਕਿਲੋਮੀਟਰ ਦੀ ਵਾਟ ਰਹਿ ਗਈ ਆਪਣੀ। ਮੈਂ ਕਿਹਾ ਆ ਜਾਓ ਜੀ, ਤੁਹਾਨੂੰ ਸ਼ਾਮ ਦੇ ਟਾਈਮ ਦਾ ਵੀ ਝਾਕਾ ਦਿਖਾ ਦਈਏ। ਟਾਈਮ ਪੀਸ ਐਨ ਸਹੀ ਟਾਈਮ ਦੱਸ ਰਿਹਾ ਆ। ਤੇ ਇਹ ਆ ਜੀ ਲਾਲ ਚੌਂਕ, ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਜੀ ਆਪਾਂ, ਲਾਲ ਚੌਂਕ ਸ਼੍ਰੀਨਗਰ, ਸੂਬਾ ਕਸ਼ਮੀਰ। ਇਸ ਵੇਲੇ ਬਾਹਲਾ ਹੀ ਖੂਬਸੂਰਤ ਲੱਗਦਾ ਬਈ। ਰੌਣਕ ਕਹਿੰਦੇ ਬਹੁਤ ਹੁੰਦੀ ਹੈ, ਈਦ ਕਰਕੇ ਆ ਇਹ। ਵੀ ਨਹੀਂ ਤਾਂ ਇੱਥੇ ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਦੇਖੋ ਕਿੰਨਾ ਖੂਬਸੂਰਤ ਲੱਗ ਰਿਹਾ ਨਾ, ਬਹੁਤ ਖੂਬਸੂਰਤ ਆ ਬਈ। ਤੇ ਇੱਧਰ ਟ੍ਰੈਫਿਕ ਵੀ ਬਹੁਤ ਆ, ਜਾਮ ਲੱਗਦਾ ਪੂਰਾ। ਇਹ ਲਾਲ ਚੌਂਕ ਸ਼੍ਰੀਨਗਰ ਦੇ ਵਿੱਚ ਕੋਈ ਧਰਨਾ ਹੋਵੇ, ਕੋਈ ਮੁਜ਼ਾਹਰਾ ਹੋਵੇ, ਕਿਸੇ ਤਰ੍ਹਾਂ ਦਾ ਵੀ ਯਾਨੀ ਕਿ ਸਰਕਾਰ ਦੇ ਖਿਲਾਫ ਕੋਈ ਵੀ ਕੰਮ ਹੋਵੇ, ਇੱਥੇ ਹੀ ਹੁੰਦਾ ਆ। ਇਹ ਤਾਂ ਸਾਰੇ ਜਾਣਦੇ ਹੀ ਆ, ਇਸ ਕਰਕੇ ਬਹੁਤ ਮਸ਼ਹੂਰ ਆ। ਤੇ ਇੱਥੇ ਦੀ ਮਾਰਕੀਟ ਵੀ ਕਾਫੀ ਮਸ਼ਹੂਰ ਆ। ਤੇ ਇੱਧਰ ਚੱਲ ਰਹੀ ਆ ਸਕਰੀਨ, ਇਹਦਾ ਵੀ ਲੋਕੀ ਖੜ੍ਹ ਕੇ ਆਨੰਦ ਮਾਣਦੇ ਨੇ ਤੇ ਤਸਵੀਰਕਾਰੀਆਂ ਕਰਦੇ ਰਹਿੰਦੇ ਆ। ਸਾਰੇ ਹੀ ਤਸਵੀਰਕਾਰੀਆਂ ਵਾਲੇ ਖੜ੍ਹੇ ਆ।
ਹਾਂਜੀ ਜੀ, ਪਹੁੰਚ ਗਏ ਜੀ ਆਪਾਂ ਆਪਣੇ ਕਮਰੇ 'ਚ। ਤੇ ਹੁਣ ਕਰਦੇ ਆ ਆਰਾਮ ਤੇ ਸਵੇਰ ਨੂੰ ਪਰਖਿਆ ਜਾਊਗਾ ਜ਼ੋਰ ਪੱਟਾਂ ਦਾ। ਹੁਣ ਅਸਲੀ ਪਤਾ ਲੱਗਣਾ ਆ ਰੁੜਕੀ ਵਾਲਿਆ ਲੇਹ ਨੂੰ ਪਾਸ ਜਦੋਂ ਲੰਘਣੇ ਆ। ਤੇ ਸਵੇਰ ਨੂੰ ਮਿਲਦੇ ਆ ਜੀ ਨਵੀਆਂ ਸੜਕਾਂ ਤੇ, ਨਵੇਂ ਰਾਹਾਂ ਤੇ। ਤੇ ਸਫ਼ਰ ਹੋਊਗਾ ਹੁਣ ਆਪਣਾ ਸ਼੍ਰੀਨਗਰ ਤੋਂ ਲੇਹ ਵੱਲ ਨੂੰ, ਕੱਲ੍ਹ ਨੂੰ ਯਾਨੀ ਕਿ ਸੋਨਮਾਰਗ ਵੱਲ ਨੂੰ ਆ। ਤੇ ਮਿਲਦੇ ਆ ਜੀ ਫੇਰ ਸਵੇਰ ਨੂੰ। ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।